ਤਸਵੀਰਾਂ ਦੇ ਵਿੱਚ ਜਿਸ ਤੁਸੀਂ ਗੱਭਰੂ ਨੌਜਵਾਨ ਨੂੰ ਦੇਖ ਰਹੇ ਹੋ, ਇਸ ਦਾ ਆਪਸੀ ਰੰਜਿਸ਼ ਦੇ ਚੱਲਦਿਆਂ ਕਤਲ ਕਰ ਦਿੱਤਾ ਗਿਆ ਹੈ। ਬਿਲਕੁਲ ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਤੇ ਬੇਹੱਦ ਮੰਦਭਾਗੀ ਖਬਰ ਹੈ ਕਿ ਮਾਪਿਆਂ ਦਾ ਗੱਭਰੂ ਜਵਾਨ ਪੁੱਤ ਜਿਹੜਾ ਕਿ ਆਪਸੀ ਰੰਜਿਸ਼ ਦੀ ਜਿਹੜੀ ਭੇਂਟ ਚੜ ਗਿਆ ਹੈ ਤੇ ਦੁਨੀਆ ਤੋਂ ਸਦਾ ਲਈ ਚਲਾ ਗਿਆ ਹੈ। ਹਰ ਦਿਨ ਆਪਸੀ ਰੰਜਿਸ਼ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਹੈ ਤੇ ਜੇ ਇਹਨਾਂ ਦੇ ਸਿੱਟੇ ਦੀ ਗੱਲ ਕੀਤੀ ਜਾਵੇ, ਕਿਉਂਕਿ ਗੱਲ ਸ਼ੁਰੂ ਛੋਟੀ ਜੀ ਗੱਲ ਤੋਂ ਹੁੰਦੀ ਹੈ ਤੇ ਉਹਦਾ ਜਿਹੜਾ ਸਿੱਟਾ ਨਿਕਲਦਾ ਉਹ ਕਦੇ ਵੀ ਕਿਸੇ ਨੇ ਨਹੀਂ ਸੋਚਿਆ ਹੁੰਦਾ ਤੇ ਪਿੱਛੇ ਮਾਪੇ ਜਿਹੜੇ ਆ ਉਹ ਰੋਂਦੇ ਵਿਲਕਦੇ ਜਿਹੜੇ ਆ ਉਹ ਵਿਚਾਰੇ ਰਹਿ ਜਾਂਦੇ ਆ। ਸੋ ਤਸਵੀਰਾਂ ਤੁਸੀਂ ਦੇਖੋ, ਹਸਪਤਾਲ ਦੇ ਵਿੱਚ ਮਾਪਿਆਂ ਨੂੰ ਕੋਈ ਵੀ ਸੁੱਧ ਬੁੱਧ ਜਿਹੜੀ ਆ ਉਹ ਨਹੀਂ ਰਹੀ, ਕਿਉਂਕਿ ਗੱਭਰੂ ਨੌਜਵਾਨ ਪੁੱਤ ਜਿਹੜਾ ਹੈਗਾ ਆਪਸੀ ਰੰਜਿਸ਼ ਦੀ ਭੇਂਟ ਚੜਿਆ ਤੇ ਉਸ ਦਾ ਕਤਲ ਕਰ ਦਿੱਤਾ ਗਿਆ ਏ। ਇਹ ਮਾਮਲਾ ਸੁਲਤਾਨਪੁਰ ਲੋਧੀ ਦੀ ਨਵੀਂ ਦਾਣਾ ਮੰਡੀ ਤੋਂ ਸਾਹਮਣੇ ਆਇਆ ਏ, ਜਿੱਥੇ ਇੱਕ ਮਹੀਨਾ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਇਹਨਾਂ ਨੌਜਵਾਨਾਂ ਦੀ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਹਾਲਾਂਕਿ ਸੁਲ੍ਹਾ ਵੀ ਕਰਵਾ ਦਿੱਤੀ ਗਈ ਸੀ, ਪਰ ਉਸ ਲੜਾਈ ਦੀਆਂ ਗੱਲਾਂ ਨੂੰ ਦੂਜੀ ਧਿਰ ਨੇ ਆਪਣੇ ਦਿਲ ਦੇ ਵਿੱਚ ਰੱਖਿਆ ਤੇ ਹੁਣ ਇੱਕ ਮਹੀਨਾ ਬਾਅਦ ਦੋ ਨੌਜਵਾਨਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਏ। ਤੇਜ਼ ਧਾਰ ਹਥਿਆਰ ਹੁੰਦੇ ਆ, ਤਿੱਖੇ ਹਥਿਆਰ ਹੁੰਦੇ ਆ, ਜਿਨ੍ਹਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਏ। ਉਸ ਤੋਂ ਬਾਅਦ ਜਿਹੜਾ ਇੱਕ ਨੌਜਵਾਨ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਮ੍ਰਿਤਕ ਨੌਜਵਾਨ ਦਾ ਨਾਮ ਜਿਹੜਾ ਹੈ ਹਨੀ ਕੁਮਾਰ ਉਰਫ ਨੰਨੂ ਦੱਸਿਆ ਜਾ ਰਿਹਾ ਹੈ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਵਿੰਗ ਦਾ ਸੁਲਤਾਨਪੁਰ ਲੋਧੀ ਤੋਂ ਪ੍ਰਧਾਨ ਵੀ ਦੱਸਿਆ ਜਾ ਰਿਹਾ ਹੈ, ਜਿਸ ਦਾ ਬੇਰਹਿਮੀ ਦੇ ਨਾਲ ਆਪਸੀ ਰੰਜਿਸ਼ ਦੇ ਚੱਲਦਿਆਂ ਕਤਲ ਕਰ ਦਿੱਤਾ ਗਿਆ ਏ। ਪੰਜ ਤੋਂ ਛੇ ਨੌਜਵਾਨ ਜਿਹੜੇ ਹੈਗੇ ਆ ਉਹ ਆਉਂਦੇ ਆ, ਘੇਰ ਕੇ ਤੇਜ਼ ਧਾਰ ਨੁਕੀਲੇ ਤਿੱਖੇ ਹਥਿਆਰ ਹੁੰਦੇ ਉਹਨਾਂ ਦੇ ਕੋਲ, ਜਿਨ੍ਹਾਂ ਦੇ ਨਾਲ ਉਹ ਇਹਨਾਂ ਤੇ ਹਮਲਾ ਕਰ ਦਿੰਦੇ ਆ। ਉਸ ਤੋਂ ਬਾਅਦ ਜ਼ਖਮੀ ਹਾਲਾਤਾਂ ਦੇ ਵਿੱਚ ਜ਼ਖਮੀ ਹੋਏ ਇਹਨਾਂ ਨੌਜਵਾਨਾਂ ਨੂੰ ਜਦੋਂ ਹਸਪਤਾਲ 'ਚ ਭਰਤੀ ਕਰਵਾਇਆ ਜਾਂਦਾ ਹੈ ਤਾਂ ਹਾਲਾਂਕਿ ਉਹ ਤਸਵੀਰਾਂ ਤੁਹਾਨੂੰ ਨਹੀਂ ਅਸੀਂ ਦਿਖਾ ਸਕਦੇ, ਜਿਨ੍ਹਾਂ ਦੇ ਵਿੱਚ ਇਹ ਤੇਜ਼ ਧਾਰ ਜਿਹੜੇ ਹਥਿਆਰ, ਤਿੱਖੇ ਹਥਿਆਰ ਸੀ, ਉਹ ਆਰ ਪਾਰ ਵੀ ਜਿਹੜੇ ਆ ਉਹ ਪੂਰੇ ਸਰੀਰ ਦੇ ਵਿੱਚੋਂ ਕਰ ਦਿੱਤੇ ਗਏ ਆ, ਜਿਸ ਦੀ ਜ਼ਖਮਾਂ ਦੀ ਤਾਬ ਨਾਲ ਝੱਲਦਾ ਹੋਇਆ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਹਸਪਤਾਲ ਦੇ ਵਿੱਚ ਰੋ ਰੋ ਕੇ ਬੁਰਾ ਹਾਲ ਹੈ, ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਸੋ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਮਹੀਨਾ ਪੁਰਾਣੀ ਲੜਾਈ ਹੋਈ ਸੀ, ਉਦੋਂ ਬਾਅਦ ਸੁਲ੍ਹਾ ਵੀ ਹੋ ਗਈ ਸੀ ਤੇ ਇੱਕ ਮਹੀਨੇ ਬਾਅਦ ਪੰਜ ਤੋਂ ਛੇ ਨੌਜਵਾਨ ਆਉਂਦੇ ਐ ਔਰ ਘੇਰ ਕੇ ਹਨੀ ਕੁਮਾਰ ਹੈ, ਉਸ ਦਾ ਇੱਕ ਸਾਥੀ ਵੀ ਨਾਲ ਹੁੰਦਾ ਤੇ ਇਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਔਰ ਹਮਲਾ ਇੰਨਾ ਕੁ ਜ਼ਿਆਦਾ ਖਤਰਨਾਕ ਸੀਗਾ ਕਿ ਤਿੱਖੇ ਹਥਿਆਰ ਜਿਹੜੇ ਸੀਗੇ ਉਹ ਹਨੀ ਕੁਮਾਰ ਦੀਆਂ ਜਿਹੜੀ ਆਪਾਂ ਸਰੀਰ ਜ ਬਾਡੀ ਦੇ ਆਰ ਪਾਰ ਜਿਹੜੇ ਉਹ ਕਰ ਦਿੱਤੇ ਗਏ ਸੀਗੇ, ਔਰ ਜਿਸ ਜਿਸ ਤੋਂ ਬਾਅਦ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਹਨੀ ਕੁਮਾਰ ਜਿਹੜਾ ਹੈਗਾ ਉਹ ਇਸ ਦੁਨੀਆ ਤੋਂ ਚਲਾ ਜਾਂਦਾ ਏ।
ਆਵਾਜ਼ ਬੰਦ ਹੋ ਗਈ ਜਦ ਫੋਨ ਮੈਨੂੰ ਚੱਕਿਆ ਹੀ ਨਹੀਂ ਤੇ ਮੈਨੂੰ ਟੈਨਸ਼ਨ ਹੋ ਗਈ ਵੀ ਇਹ ਫੋਨ ਕਿਉਂ ਨਹੀਂ ਚੱਕ ਰਿਹਾ। ਤੇ ਦੋ ਮੁੰਡੇ ਜਿਹੜੇ ਇਹਦੇ ਨਾਲ ਸੀ, ਉਹਨਾਂ ਦੇ ਕਾਫੀ ਪੇਟ ਪੂਟ ਚ ਕਰਚਾਂ ਮਾਰੀਆਂ ਉਹਨਾਂ ਨੇ ਤੇ ਉਹ ਡਡਵਿੰਡੀ ਪਹੁੰਚ ਗਏ ਮੇਰੇ ਤੋਂ ਪਹਿਲਾਂ, ਕਿਉਂਕਿ ਮੈਂ ਐਕਟਿਵਾ ਤੇ ਸੀ, ਉਹ ਮੋਟਰਸਾਈਕਲ ਤੇ ਸੀ। ਇਹ ਪਿੱਛੇ ਹੀ ਉਹਨਾਂ ਨੇ ਸਿੱਟ ਲਿਆ ਮੰਡੀ ਵਿੱਚ, ਸੁਲਤਾਨਪੁਰ ਮੰਡੀ 'ਚ, ਤੇ ਇਹਦੇ ਪਿੱਛੇ ਦਾ ਵੀ ਵਾਰ ਕਰਕੇ ਕਿਰਚਾਂ ਮਾਰੀਆਂ ਔਰ ਉਹਨਾਂ ਨੂੰ ਧਮਕੀ ਭਰੀਆਂ, ਇਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ। ਇਹ ਅੱਜ ਤੋਂ ਹਫ਼ਤਾ ਕੁ ਪਹਿਲਾਂ।
ਰਿਕਾਰਡਿੰਗਾਂ ਕਦੋਂ ਭੇਜੀਆਂ ਸੀ?
ਮੈਂ ਇਹਨਾਂ ਨੂੰ ਹਫ਼ਤਾ ਕੁ ਰੋਕਿਆ, ਮੈਂ ਕਿਹਾ ਕੋਈ ਨਹੀਂ ਪੁੱਤ, ਜੇ ਸਾਨੂੰ ਕੁਝ ਕਹਿੰਦੇ ਕੋਈ ਗੱਲ ਨਹੀਂ, ਪਰ ਆਪਾਂ ਨਹੀਂ ਕਿਸੇ ਨਾਲ ਹੀ ਲੜਨਾ ਹੁਣ, ਬਸ ਠੀਕ ਆ, ਖਤਮ ਹੋ ਗਈ ਕਹਾਣੀ, ਅਸੀਂ ਕਿਸੇ ਨਾਲ ਲੜਨਾ ਨਹੀਂ। ਉਹਨਾਂ ਨੇ ਇਹ ਕਿਹਾ ਕਿ ਅਸੀਂ ਤੈਨੂੰ ਜਾਨੋਂ ਮਾਰਾਂਗੇ ਔਰ ਤੈਨੂੰ ਛੱਡਣਾ ਨਹੀਂ, ਨੰਨੂ ਨੂੰ ਤੇ ਬੰਟੀ ਨੂੰ, ਜਿਹਦਾ ਨਾਮ ਅਜੇ ਕੁਮਾਰ ਆ, ਦੋਨਾਂ ਨੂੰ। ਉਹਦੇ ਵੀ ਪੇਟ 'ਚ ਕਿਰਚਾਂ ਮਾਰੀਆਂ ਔਰ ਇਹਨੂੰ ਤਾਂ ਖਤਮ ਹੀ ਕਰਕੇ ਮੰਡੀ 'ਚ ਸਿੱਟ ਦਿੱਤਾ ਜੀ।
ਇਸ ਤੋਂ ਪਹਿਲਾਂ ਕਿੰਨੇ ਕੁ ਚਿਰ ਪਹਿਲਾਂ ਲੜਾਈ ਹੋਈ ਸੀ ਇਹਨਾਂ ਦੀ?
ਇਹਨਾਂ ਦੀ ਅੱਜ ਤੋਂ ਮਹੀਨਾ, ਹਾਂਜੀ।
ਮਹੀਨਾ ਪਹਿਲਾਂ ਹੀ।
ਵਜ੍ਹਾ ਰੰਜਿਸ਼ ਹੈ ਕੀ ਸੀ ਇਹਨਾਂ ਦੀ ਆਪ?
ਵਜ੍ਹਾ ਰੰਜ ਮਹੱਲੇ 'ਚ ਹੀ ਹੈ ਜੀ, ਸਿਰਫ ਇਹਦੀ ਹੁਣ ਮਤਲਬ ਕਿ ਵਧੀਆ ਪਾਉਂਦਾ ਖਾਂਦਾ, ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ। ਉਹਨਾਂ ਨੂੰ ਇਹ ਆ ਵੀ ਮਹੱਲੇ ਦੇ ਨੌਜਵਾਨ ਪੰਜ ਮੁੰਡੇ ਆ ਜੀ, ਇੱਕ ਕਾਈ, ਇੱਕ ਲੱਲਾ, ਲੱਲੇ ਦਾ ਭਰਾ ਦਾ ਨਾਮ ਨਵੀਨ, ਗੌਤਮ ਤੇ ਗਗਨ ਬਾਬਾ।
ਮਹੱਲੇ ਦੇ ਨੌਜਵਾਨਾਂ ਨੇ ਹਮਲਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਆ ਜੀ, ਸਾਡਾ ਪੁੱਤ ਚਲਾ ਗਿਆ, ਸਾਨੂੰ ਇਨਸਾਫ ਚਾਹੀਦਾ ਵਾ, ਕਿਉਂਕਿ ਅਸੀਂ ਪੁਲਿਸ ਕੋ ਪਹਿਲਾਂ ਹੀ ਇਹਦੀ ਕੰਪਲੇਂਟ ਦਿੱਤੀ ਹੋਈ ਸੀ, ਪਰਚਾ ਕਰਾਇਆ ਹੋਇਆ ਸੀਗਾ। ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਵਿੱਚ ਵੀ ਇਹਦੇ ਨਾਲ ਕਾਫੀ ਸੀਗਾ, ਮੁੰਡਿਆਂ ਨਾਲ ਪ੍ਰਧਾਨ ਸੀਗਾ। ਇਹਦੀ ਬਹੁਤ ਵਧੀਆ ਸਭ ਨਾਲ ਬਣੀ ਹੋਈ ਸੀਗੀ।
ਇਹਦੇ ਚ ਅਸੀਂ ਹੁਣ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਜਿਹੜਾ ਹੈਗਾ ਆ ਉਹ ਕੇਸ ਰਜਿਸਟਰ ਕਰ ਰਹੇ ਹਾਂ। ਜਿਹੜੇ ਦੋਸ਼ੀ ਉਹਨਾਂ ਨੂੰ ਫੜਨ ਲਈ ਵੀ ਅਸੀਂ ਪੁਲਿਸ ਪਾਰਟੀਆਂ ਲਾਤੀਆਂ ਨੇ। ਆਸ ਹੈ ਅਸੀਂ ਇਹਨਾਂ ਨੂੰ ਰਾਤੋਂ ਰਾਤ ਗ੍ਰਿਫਤਾਰ ਕਰ ਲਾਂਗੇ।
ਦੱਸਿਆ ਜਾ ਰਿਹਾ ਕਿ ਜਿਹੜਾ ਨੌਜਵਾਨ ਜਿਹਦੀ ਡੈਥ ਹੋਈ ਹੈ, ਉਹ ਭਾਰਤੀ ਜਨਤਾ ਪਾਰਟੀ ਦਾ ਵੀ ਕੋਈ ਨੁਮਾਇੰਦਾ ਸੀ।
ਹਾਂ, ਦੱਸ ਰਹੇ ਨੇ ਜੀ ਵੀ ਇਹ ਹੈਗੇ ਨੇ ਬੀਜੇਪੀ ਇਹਦਾ ਕੋਈ ਹੈਗੇ ਨੇ ਯੂਥ ਪ੍ਰਧਾਨ ਹੈਗੇ ਨੇ। ਮਰਡਰ ਤਾਂ ਕਿਸੇ ਦਾ ਵੀ ਹੁੰਦਾ ਤਾਂ ਉਹਦਾ ਸਾਨੂੰ ਸੀਰੀਅਸ ਹੋ ਕੇ ਲੈਣਾ ਹੀ ਪੈਂਦਾ। ਅਸੀਂ ਇਸ ਕਰਕੇ ਜਲਦੀ ਹੀ ਇਹਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜ ਦਾਂਗੇ।